ਸੁਤੰਤਰਤਾ ਦਿਵਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਵਧਾਈ ਸੁਰੱਖਿਆ। ਬਾਰਡਰ ਤੇ ਆਉਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਤੇਜ਼। ਪੰਜਾਬ ਪੁਲਿਸ ਨੇ ਚਲਾਇਆ ਵਿਸ਼ੇਸ਼ ਆਪਰੇਸ਼ਨ ਓਪੀਐਸ ਸੀਲ ਅੱਠ। ਪੰਦਰਾਂ ਅਗਸਤ, ਜਦੋਂ ਭਾਰਤ ਆਜ਼ਾਦੀ ਦੇ ਮਹਾਨ ਦਿਹਾੜੇ ਸੁਤੰਤਰਤਾ ਦਿਵਸ ਦਾ ਜਸ਼ਨ ਮਨਾ ਰਿਹਾ ਹੋਵੇਗਾ, ਇਸ ਦਿਨ ਰੰਗ ਦੇ ਵਿੱਚ ਭੰਗ ਪਾਉਣ ਦੀਆਂ ਕੋਸ਼ਿਸ਼ਾਂ ਕੁਝ ਦੇਸ਼ ਵਿਰੋਧੀ ਤਾਕਤਾਂ ਕਰ ਸਕਦੀਆਂ ਨੇ। ਇਸ ਲਈ ਪੰਜਾਬ ਪੁਲਿਸ ਨੇ ਸਾਵਧਾਨੀ ਦੇ ਵਜੋਂ ਪਹਿਲਾਂ ਹੀ ਸੂਬੇ ਭਰ ਦੇ ਵਿੱਚ ਸੁਰੱਖਿਆ ਵਧਾ ਕੇ ਵੱਡੇ ਪੱਧਰ ਦੇ ਉੱਪਰ ਵਿਸ਼ੇਸ਼ ਆਪਰੇਸ਼ਨ ਓਪੀਐਸ ਸੀਲ ਅੱਠ ਚਲਾ ਦਿੱਤਾ ਹੈ। ਪੰਜਾਬ ਦੇ ਵਿੱਚ ਇਕਾਨਵੇਂ ਐਂਟਰੀ ਐਗਜ਼ਿਟ ਪੁਆਇੰਟਾਂ ਦੇ ਉੱਪਰ ਗਿਆਰਾਂ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮਾਂ ਦੀ ਨਿਗਰਾਨੀ ਹੇਠ ਮਜ਼ਬੂਤ ਨਾਕੇ ਲਗਾਏ ਗਏ ਨੇ, ਜੋ ਕਿ ਕਿਸੇ ਵੀ ਸਮਾਜ ਵਿਰੋਧੀ ਹਰਕਤ ਕਰਨ ਵਾਲੇ ਨੂੰ ਸਾਫ਼ ਸੰਦੇਸ਼ ਦੇ ਰਹੇ ਨੇ ਕਿ ਜੇਕਰ ਉਹਨਾਂ ਵੱਲੋਂ ਕੋਈ ਵੀ ਮਾੜੀ ਹਰਕਤ ਕੀਤੀ ਗਈ ਤਾਂ ਸਜ਼ਾ ਸਖਤ ਦਿੱਤੀ ਜਾਵੇਗੀ। ਇਸ ਕੜੀ ਦੇ ਵਿੱਚ ਮੁਸਤੈਦੀ ਦੇ ਨਾਲ ਕਾਰਵਾਈ ਕਰਦੇ ਹੋਏ ਸੂਬੇ 'ਚ ਦਾਖਲ ਹੋਣ ਜਾਂ ਬਾਹਰ ਜਾਣ ਵਾਲੇ ਤਿੰਨ ਹਜ਼ਾਰ ਛੇ ਸੌ ਅਠਾਹਠ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਇੱਕ ਸੌ ਉਨਤਾਲੀ ਵਾਹਨਾਂ ਦੇ ਨਿਯਮਾਂ ਦੀ ਪਾਲਣਾ ਨਾ ਕਰਨ ਦੇ ਚਲਦਿਆਂ ਚਲਾਨ ਕੀਤੇ ਗਏ ਨੇ। ਬਾਰਾਂ ਵਾਹਨ ਵੀ ਇਸ ਚੈਕਿੰਗ ਦੇ ਵਿੱਚ ਜ਼ਬਤ ਕੀਤੇ ਗਏ ਨੇ। ਇਹ ਨਾਕੇ ਕੇਵਲ ਚਲਾਨ ਤੱਕ ਸੀਮਤ ਨਹੀਂ ਰਹੇ, ਸਗੋਂ ਚਾਰ ਸੌ ਇਕੱਤੀ ਸ਼ੱਕੀ ਵਿਅਕਤੀਆਂ ਨੂੰ ਵੀ ਪੁੱਛ-ਗਿੱਛ ਦੇ ਵਾਸਤੇ ਤੁਰੰਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨਾਲ ਕਿ ਕੋਈ ਵੀ ਐਸਾ ਵਿਅਕਤੀ ਬਚ ਨਾ ਪਾਏ ਜਿਸ ਦੇ ਮਨਸੂਬੇ ਸੂਬਾ ਜਾਂ ਫਿਰ ਦੇਸ਼ ਨੂੰ ਨੁਕਸਾਨ ਪਹੁੰਚਾਉਣ ਦੇ ਹੋਣ। ਐਸੇ ਦੇ ਵਿੱਚ ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਚੈਕਿੰਗ ਦੇ ਦੌਰਾਨ ਪਟਿਆਲਾ ਪੁਲਿਸ ਨੇ ਹਥਿਆਰਾਂ ਦੀ ਖੇਪ ਪਹੁੰਚਾਉਣ ਦੇ ਵਾਸਤੇ ਜਾ ਰਹੇ ਰਾਜਸਥਾਨ ਆਧਾਰਿਤ ਹਥਿਆਰਾਂ ਦੇ ਸਮਗਲਰ ਨੂੰ ਕਾਬੂ ਕਰ ਲਿਆ। ਉਸ ਦੇ ਕੋਲੋਂ ਚਾਰ ਪਿਸਤੌਲਾਂ ਬਰਾਮਦ ਕੀਤੀਆਂ ਗਈਆਂ ਨੇ ਅਤੇ ਹੁਣ ਇਸ ਵਿਅਕਤੀ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਇਹ ਹਥਿਆਰਾਂ ਦੇ ਨਾਲ ਉਹਨਾਂ ਨੇ ਕੀ ਕਰਨਾ ਸੀ ਅਤੇ ਉਸ ਦੇ ਹੋਰ ਸਾਥੀ ਕੌਣ ਨੇ, ਪਹਿਲਾਂ ਕਿੰਨੇ ਹਥਿਆਰ ਉਹ ਕਿਸ ਨੂੰ ਦੇ ਚੁੱਕਿਆ ਹੈ। ਪੰਜਾਬ ਪੁਲਿਸ ਦਿਨ ਰਾਤ ਸੂਬੇ ਤੇ ਸਰਹੱਦਾਂ ਦੀ ਸੁਰੱਖਿਆ ਦੇ ਵਿੱਚ ਜੁਟੀ ਹੋਈ ਹੈ। ਐਸੇ ਦੇ ਵਿੱਚ ਕੋਈ ਵੀ ਪੰਜਾਬ ਜਾਂ ਫਿਰ ਦੇਸ਼ ਪ੍ਰਤੀ ਮਾੜੀ ਮਾਨਸਿਕਤਾ ਰੱਖਣ ਵਾਲਾ ਵਿਅਕਤੀ ਬਖਸ਼ਿਆ ਬਿਲਕੁਲ ਵੀ ਨਹੀਂ ਜਾਵੇਗਾ।